Hello, good morning guys, welcome to my channel desi ਗੱਲਾਂ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਆਪਾਂ ਉੱਠ ਚੁੱਕੇ ਹਾਂ, ਚਾਹ ਪਾਣੀ ਆਪਾਂ ਪੀ ਲਿਆ ਤੇ ਬੱਚੇ ਆਪਾਂ ਨੇ ਭੇਜਤੇ ਸਕੂਲ, ਤੇ ਬੱਚਿਆਂ ਨੂੰ ਸਕੂਲ ਭੇਜ ਕੇ ਹੁਣ ਆਪਾਂ ਕਰਦੇ ਹਾਂ ਜੀ ਘਰ ਦਾ ਕੰਮ ਸਟਾਰਟ, ਤੇ ਦੱਸਦੇ ਹਾਂ ਤੁਹਾਨੂੰ ਵੀ ਆਪਾਂ ਘਰੇ ਕੀ ਕੀ ਕੰਮ ਕਰਦੇ ਹਾਂ। ਉਸ ਤੋਂ ਬਾਅਦ ਆਪਾਂ ਘਰ ਦਾ ਕੰਮ ਖਤਮ ਕਰਨ ਤੋਂ ਬਾਅਦ ਆਪਾਂ ਚੱਲਾਂਗੇ ਜੀ ਆਪਣੀ ਸ਼ਾਪ ਤੇ, ਤੇ ਅੱਜ ਤੁਹਾਨੂੰ ਆਪਾਂ ਆਪਣੀ ਸ਼ਾਪ ਹੀ ਦਿਖਾਵਾਂਗੇ ਕਿ ਆਪਾਂ ਕੰਮ ਕੀ ਕਰਦੇ ਹਾਂ। ਤੇ ਚਲੋ ਜੀ, ਕਰਦੇ ਹਾਂ ਕੰਮ। ਸਭ ਤੋਂ ਪਹਿਲਾਂ ਤਾਂ ਆਪਾਂ ਚੇਂਜ ਕਰਦੇ ਹਾਂ ਅੱਜ ਆਪਣੇ ਬੈੱਡ ਦੀ ਚਾਦਰ, ਉਸ ਤੋਂ ਬਾਅਦ ਆਪਾਂ ਝਾੜੂ ਪੋਚਾ ਕਰਦੇ ਹਾਂ ਜੀ। ਪਹਿਲਾਂ ਆਪਾਂ ਇਹਦੀ ਕਰਾਂਗੇ ਬੈੱਡ ਦੀ ਸਾਫ ਸਫਾਈ ਆ, ਫਿਰ ਆਪਾਂ ਝਾੜੂ ਪੋਚਾ ਕਰਾਂਗੇ, ਤੇ ਉਸ ਤੋਂ ਬਾਅਦ ਕਰਾਂਗੇ ਜੀ ਆਪਾਂ ਇਹ ਬੈੱਡ ਦਾ ਸਾਫ ਸਫਾਈ ਆ। ਤੇ ਡਰਾਇੰਗ ਰੂਮ ਕਲੀਨ ਹੀ ਆਪਣਾ, ਡਰਾਇੰਗ ਰੂਮ ਆਪਣਾ ਕਲੀਨ ਆ, ਤੇ ਫਿਰ ਕਰਾਂਗੇ ਜੀ ਆਪਾਂ ਕਿਚਨ ਦਾ ਕੰਮ। ਹਾਂਜੀ, ਕੰਮ ਕੁਮ ਨਿਬੇੜ ਕੇ ਆਪਾਂ ਹੋ ਗਏ ਆ ਰੈਡੀ ਤੇ ਆਪਾਂ ਚੱਲੇ ਆ ਜੀ ਹੁਣ ਸ਼ਾਪ ਤੇ। ਤੇ ਕੰਮ ਕੁਮ ਆਪਾਂ ਸਾਰਾ ਨਿਬੇੜ ਲਿਆ ਸੀਗਾ ਤੇ ਸਬਜ਼ੀ ਸੁਬਜ਼ੀ ਬਣਾ ਕੇ, ਤੇ ਹੁਣ ਟਾਈਮ ਹੋ ਗਿਆ ਜੀ ਸਵਾ ਦਸ, ਤੇ ਆਪਾਂ ਚੱਲੇ ਆ ਜੀ ਸ਼ਾਪ ਦੇ ਉੱਪਰ ਤੇ ਕਰਦੇ ਆ ਸ਼ਾਪ ਤੇ ਜਾ ਕੇ ਕੰਮ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਸ਼ਾਪ ਤੇ ਹੀ ਮਿਲਦੇ ਆ। ਚਲੋ ਜੀ, ਚੱਲੀਏ ਸ਼ਾਪ ਤੇ। ਤੇ ਕੰਮ ਕੁਮ ਸਾਰਾ ਆਪਣਾ ਹੋ ਗਿਆ। ਫੋਨ ਦਾ ਚਾਰਜਰ ਵੀ ਆਪਾਂ ਚੱਕ ਲਈਏ। ਤੇ ਫਿਰ ਆਪਾਂ ਚੱਲਦੇ ਹਾਂ ਹੁਣ ਆਪਾਂ ਸ਼ਾਪ ਤੇ ਜਾ ਕੇ ਕੰਮ ਕਰਦੇ ਹਾਂ। ਲਓ ਜੀ, ਆਪਾਂ ਆ ਗਏ ਸ਼ਾਪ ਦੇ ਉੱਪਰ ਤੇ ਹੁਣ ਕਰਨ ਲੱਗੇ ਆ ਆਪਾਂ ਕੰਮ। ਤੇ ਡਸਟਿੰਗ ਵਗੈਰਾ ਆਪਾਂ ਆ ਕੇ ਕਰ ਲਈ, ਝਾੜੂ ਵਗੈਰਾ ਆਪਾਂ ਕੱਢ ਲਿਆ, ਤੇ ਹੁਣ ਸ਼ੁਰੂ ਕਰੀਏ ਜੀ ਆਪਾਂ ਕੱਪੜਿਆਂ ਦੀ ਸਟਿਚਿੰਗ ਕਰਨੀ। ਬਹੁਤ ਕੱਪੜੇ ਹੋਏ ਪਏ ਨੇ ਇਕੱਠੇ ਸਟਿਚਿੰਗ ਕਰਨ ਵਾਲੇ। ਤੇ ਚਲੋ ਜੀ, ਆਪਾਂ ਕਰਦੇ ਆਂ, ਵਿੱਚ ਵਿੱਚ ਤੁਹਾਨੂੰ ਦੱਸਦੇ ਆਂ ਵੀ ਕੀ ਕਰਦੇ ਆਂ ਆਪਾਂ। ਹਾਂਜੀ, ਇਹ ਆਪਣੀ ਮਸ਼ੀਨ ਆ, ਸਾਫ ਸਫਾਈ ਆਪਾਂ ਮਸ਼ੀਨ ਦਾ ਕਰ ਲਿਆ।
ਤੇ ਚਲੋ ਜੀ, ਕਰਦੇ ਹਾਂ, ਕੰਮ ਤਾਂ ਕਰਨਾ ਹੀ ਪੈਣਾ। ਤੇ ਫਿਰ ਤੁਹਾਨੂੰ ਆਪਾਂ ਮਿਲਦੇ ਹਾਂ ਸੂਟ ਸਟਿਚ ਕਰਕੇ ਤੇ ਦਿਖਾਉਂਦੇ ਹਾਂ ਆਪਾਂ ਕਿਹੜਾ ਸੂਟ ਸਟਿਚ ਕੀਤਾ। ਤੇ ਜਿਹੜੇ ਇਹ ਸੂਟ ਨੇਗੇ ਸਟਿਚ ਕਰਨੇ ਆ ਆਪਾਂ, ਇਹ ਸਟਿਚ ਕਰਕੇ ਆਪਾਂ ਨੇ ਹਿਮਾਚਲ ਭੇਜਣੇ ਆ। ਇਹ ਭੈਣ ਕੋਈ ਆਪਾਂ ਨੂੰ ਉਹਨਾਂ ਨੇ ਆਰਡਰ ਦਿੱਤਾ ਸੀ ਇਹਨਾਂ ਤਿੰਨ ਸੂਟਾਂ ਦਾ, ਤੇ ਉਹ ਆਪਾਂ ਪੂਰੇ ਕਰ ਦਈਏ ਤੇ ਪੂਰੇ ਕਰਕੇ ਹਿਮਾਚਲ ਆਪਾਂ ਇਹ ਸੂਟਾਂ ਨੂੰ ਭੇਜ ਦਈਏ। ਚਲੋ ਜੀ, ਕਰਦੇ ਹਾਂ ਫੇਰ ਕੋਈ ਗੱਲਬਾਤ। ਹਾਂਜੀ, ਲੋ ਆਪਾਂ ਕਰ ਲਈਏ ਹੁਣ ਸੂਟ ਸਟਿਚ। ਤੇ ਗਰਮੀਆਂ ਦੇ ਵਿੱਚ ਮਸ਼ੀਨ ਦੇ ਉੱਤੇ ਕੰਮ ਕਰਨਾ ਵੀ ਬਹੁਤ ਔਖਾ ਹੋ ਜਾਂਦਾ, ਦਿਲ ਹੀ ਨਹੀਂ ਕਰਦਾ ਮਸ਼ੀਨ ਦੇ ਉੱਪਰ ਬੈਠਣ ਨੂੰ। ਕਰੇ ਕਮਾਈਆਂ। ਇਹ ਨਾ ਆਪਾਂ ਨੂੰ ਮਤਲਬ ਹਿਮਾਚਲ ਤੋਂ ਭੈਣ ਆ, ਉਹਨਾਂ ਨੇ ਆਪਾਂ ਨੂੰ ਤਿੰਨ ਸੂਟਾਂ ਦਾ ਆਰਡਰ ਦਿੱਤਾ ਸੀਗਾ, ਤੇ ਇਹ ਸੂਟ ਆਪਾਂ ਹੁਣ ਉਹਨਾਂ ਦੇ ਸਟਿਚ ਕਰਕੇ ਹਿਮਾਚਲ ਕੋਰੀਅਰ ਕਰਨੇ ਨੇ। ਤੇ ਸੂਟਾਂ ਦਾ ਨਾ ਕਾਫੀ ਦਿਨ ਹੋ ਗਏ ਵਿਚਾਰਿਆਂ ਨੂੰ ਦਿੱਤਿਆਂ ਨੂੰ, ਬਟ ਉਹਨਾਂ ਦੇ ਸੂਟ ਸਟਿਚ ਕਰਨ ਦਾ ਟਾਈਮ ਹੀ ਨਹੀਂ ਸੀ ਲੱਗਦਾ। ਤੇ ਅੱਜ ਵੀ, ਕੱਲ੍ਹ ਵੀ ਉਹਨਾਂ ਦਾ ਫੋਨ ਆਇਆ, ਕਹਿੰਦੀ ਦੀਦੀ ਮੇਰੇ ਸੂਟ ਸਟਿਚ ਹੋ ਗਏ, ਕਹਿੰਦੀ ਜਲਦੀ ਭੇਜ ਦਿਓ ਮੇਰੇ ਸੂਟ ਸਟਿਚ ਦੀਵਾਲੀ ਤੋਂ ਪਹਿਲਾਂ ਪਹਿਲਾਂ। ਤੇ ਮੈਂ ਕਿਹਾ ਚਲੋ, ਇੱਕ ਲਾਈਨਿੰਗ ਵਾਲੇ ਸੂਟ ਹੁੰਦੇ ਆ ਨਾ ਜਿਹੜੇ, ਲਾਈਨਿੰਗ ਵਾਲੇ ਸੂਟ 'ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ, ਕਿਉਂਕਿ ਜਿਹੜੀਆਂ ਮੇਰੀਆਂ ਭੈਣਾਂ ਹੁਣ ਬੁਟੀਕ ਦਾ ਕੰਮ ਕਰਦੇ ਉਹਨਾਂ ਨੂੰ ਤਾਂ ਪਤਾ ਹੀ ਆ ਲਾਈਨਿੰਗ ਵਾਲੇ ਸੂਟ 'ਤੇ ਕਿੰਨਾ ਕੁ ਟਾਈਮ ਲੱਗਦਾ। ਜਿਹੜੇ ਸਿੰਪਲ ਸੂਟ ਹੁੰਦੇ ਨੇ, ਸਿੰਪਲ ਸੂਟ ਤਾਂ ਮਤਲਬ ਇੱਕ ਰੈਡੀ ਹੋ ਜਾਂਦਾ ਪ੍ਰੋਪਰ ਸਾਰਾ, ਤੇ ਜਿਹੜੇ ਲਾਈਨਿੰਗ ਵਾਲੇ ਹੁੰਦੇ, ਲਾਈਨਿੰਗ ਵਾਲੇ ਸੂਟਾਂ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਕਿਉਂਕਿ ਲਾਈਨਿੰਗ ਨੂੰ ਧੋਣਾ ਤੇ ਉਹਨੂੰ ਮਤਲਬ ਪ੍ਰੈਸ ਕਰਨਾ, ਪ੍ਰੈਸ ਕਰਕੇ ਉਹਨੂੰ ਫਿਰ ਕੱਟਣਾ, ਹੈ ਨਾ, ਤੇ ਇਹਦੇ ਕਰਕੇ ਨਾ ਔਖਾ ਹੋ ਜਾਂਦਾ ਥੋੜ੍ਹਾ ਜਿਹਾ। ਤੇ ਚਲੋ ਜੀ, ਆਪਾਂ ਉਹਨਾਂ ਦੇ ਸੂਟ ਪੂਰੇ ਕਰ ਦਈਏ ਤੇ ਸੂਟ ਸਟਿਚ ਕਰਕੇ ਫਿਰ ਆਪਾਂ ਤੁਹਾਨੂੰ ਦੇਖਦੇ ਹਾਂ। ਦੁਪਹਿਰੇ ਜੇ ਟਾਈਮ ਲੱਗਿਆ ਤਾਂ ਘਰੇ ਜਾਵਾਂਗੇ, ਤੇ ਜੇ ਨਾ ਟਾਈਮ ਲੱਗਿਆ ਤਾਂ ਫਿਰ ਆਪਾਂ ਸਿੱਧਾ ਘਰੇ ਸ਼ਾਮ ਨੂੰ ਹੀ ਜਾਵਾਂਗੇ। ਉਦੋਂ ਬਾਅਦ ਦੇਖਦੇ ਹਾਂ ਸ਼ਾਮ ਨੂੰ ਤੁਹਾਨੂੰ ਜਾ ਕੇ, ਸ਼ਾਮ ਨੂੰ ਘਰ ਦਾ ਮਾਹੌਲ ਦਿਖਾਉਣੇ ਆ ਵੀ ਕੀ ਪ੍ਰੋਗਰਾਮ ਆ ਘਰੇ ਜੀ।
ਹਾਂਜੀ, ਆਪਾਂ ਆ ਗਏ ਸੀਗੇ ਸ਼ਾਪ ਤੋਂ ਘਰੇ ਤੇ ਘਰੇ ਆ ਕੇ ਘਰ ਦੇ ਕੰਮ ਕਰਨ ਵਾਲੇ ਪਏ ਸੀਗੇ ਬਹੁਤ ਜ਼ਿਆਦਾ, ਤੇ ਆ ਕੇ ਫਟਾਫਟ ਰੋਟੀ ਸਬਜ਼ੀ ਬਣਾਈ ਤੇ ਬੱਚਿਆਂ ਨੂੰ ਟਿਊਸ਼ਨ ਤੋਂ ਲੈ ਕੇ ਆਉਣਾ ਸੀਗਾ, ਉਹ ਲੈ ਕੇ ਆਏ। ਤੇ ਉਦੋਂ ਬਾਅਦ ਹੁਣ ਆਪਾਂ ਦੇਖਦੇ ਹਾਂ ਜੀ, ਬੱਚਿਆਂ ਨੂੰ ਆਪਾਂ ਨੇ ਸਟੱਡੀ ਕਰਵਾਉਣੀ ਆ, ਕਿਉਂਕਿ ਬੱਚਿਆਂ ਨੂੰ ਟਾਈਮ ਦੇਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਨਹੀਂ ਹੈਗਾ ਵੀ ਆਪਾਂ ਇਕੱਲੇ ਕਮਾਈਆਂ ਦੇ ਵਿੱਚ ਹੀ ਵੀ ਧਿਆਨ ਦੇਈਏ ਵੀ ਪੈਸਾ ਕਮਾਉਣਾ ਜਾਂ ਹੈ ਨਾ, ਬੱਚਿਆਂ ਨੂੰ ਟਾਈਮ ਦੇਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਇਸ ਲਈ ਜੀ ਹੁਣ ਮੈਂ ਬੱਚਿਆਂ ਨੂੰ ਕਰਵਾਉਣੀ ਆ ਸਟੱਡੀ, ਕਿਉਂਕਿ ਕੱਲ੍ਹ ਨੂੰ ਬੱਚਿਆਂ ਦੇ ਐਗਜ਼ਾਮ ਸ਼ੁਰੂ ਨੇ। ਤੇ ਤਾਂ ਆਪਾਂ ਮਿਲਦੇ ਹਾਂ ਜੀ ਹੁਣ ਫਿਰ ਨੈਕਸਟ ਬਲੌਗ ਦੇ ਵਿੱਚ। ਤੋ ਸੋ ਤੁਹਾਨੂੰ ਸਾਡੇ ਬਲੌਗ ਕਿਵੇਂ ਦੇ ਲੱਗਦੇ ਨੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਪਲੀਜ਼ ਜੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਜੁੜੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਸੋਹਣੇ ਸੋਹਣੇ ਬਲੌਗ ਦੇਖਣ ਲਈ। ਤੇ ਸੋ ਜੀ ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।